ਤਾਂ ਜਦੋਂ ਦਿਖਾਇਆ ਤਾਂ ਉਹ ਸਿੱਧੂ ਬਾਰੇ ਗੱਲ ਚੱਲ ਰਹੀ ਹੈ, ਸਿੱਧੂ ਦੇ ਇਨਵੈਸਟੀਗੇਸ਼ਨ ਦੇ ਬਾਰੇ, ਤੇ ਉਹਨਾਂ ਨੇ ਉਹਦੇ ਕਾਫੀ ਜਿਹੜੇ ਪਹਿਲੂ ਆ ਉਹ ਦਿਖਾਏ ਨੇ। ਤਾਂ ਉਹਨਾਂ ਨੇ ਕਿੱਥੇ ਕਿੱਥੇ ਸ਼ੂਟ ਕੀਤਾ, ਸਾਨੂੰ ਇਸ ਗੱਲ ਦਾ ਕੋਈ ਗਿਆਨ ਨਹੀਂ ਹੈ। ਪਰੰਤੂ ਕਿਹੜੇ ਲੋਕਾਂ ਦੀ ਇਹ ਕਰਕੇ ਡਾਕੂਮੈਂਟਰੀ ਕਰ ਰਹੇ ਨੇ ਨਾ ਪਤਾ। ਮੈਂ ਉਹਦੇ 'ਚ ਖਦਸ਼ਾ ਜ਼ਾਹਰ ਕੀਤਾ ਸੀ ਵੀ ਜਿਹੜਾ ਸ਼ੁਭਦੀਪ ਦੇ ਦਾ ਟਰਾਇਲ ਹੈ, ਉਹ ਬੜਾ ਨਾਜ਼ੁਕ ਦੌਰ ਦੇ ਵਿੱਚ ਚੱਲ ਰਿਹਾ। ਦੋ ਗਵਾਹੀਆਂ ਜਿਹੜੇ ਮੁੰਡੇ ਨਾਲ ਬੈਠੇ ਸੀ ਉਹਨਾਂ ਦੀਆਂ ਹੋ ਚੁੱਕੀਆਂ ਨੇ। ਸਾਡੀਆਂ ਗਵਾਹੀਆਂ, ਸਾਡਾ ਟਰਾਇਲ ਪੂਰਾ ਹੋ ਲੈਣ, ਉਸ ਤੋਂ ਬਾਅਦ ਕਰ ਲਓ ਜਿਹਨੇ ਕੀ ਕਰਨਾ ਹੈ। ਕੋਈ ਰੁਕਦੇ ਤਾਂ ਤੁਸੀਂ ਹੈ ਨਹੀਂ, ਸਾਨੂੰ ਪਤਾ ਇਸ ਗੱਲ ਦਾ। ਪਰੰਤੂ ਕੋਈ ਉਹੋ ਜਿਹਾ ਕੋਈ ਸ਼ਗੂਫਾ ਕੱਢ ਨਾ ਮਾਰਿਓ ਜਿਹਦੇ ਨਾਲ ਸਾਡਾ ਟਰਾਇਲ ਪ੍ਰਭਾਵਿਤ ਹੋ ਜਾਵੇ। ਕੱਲ੍ਹ ਦੀ ਗੱਲ ਹੀ ਆ ਸਾਰੀ। ਉਹਨੂੰ ਜਦੋਂ ਉਹਨਾਂ ਨੇ ਸ਼ਾਮ ਦੁਪਹਿਰ ਟਾਈਮ ਕਾਫੀ ਸੱਦਾ ਪੱਤਰ ਭੇਜੇ ਹੋਣਗੇ ਬੰਬੇ ਦੇ ਵਿੱਚ, ਉਹਨਾਂ 'ਚ ਕੋਈ ਆਪਣਾ ਵੀ ਵੈਲਵਿਸ਼ਰ ਸੀਗਾ। ਤਾਂ ਉਹਨੇ ਜਦੋਂ ਦੇਖਿਆ ਵੀ ਅੰਕਲ ਆਹ ਕੀ ਹੋ ਰਿਹਾ, ਵੀ ਇਹ ਤੁਹਾਨੂੰ ਪਤਾ ਕਿਸੇ ਗੱਲ ਦਾ? ਮੈਂ ਕਿਹਾ ਮੈਨੂੰ ਤਾਂ ਕੋਈ ਪਤਾ ਨਹੀਂ ਇਸ ਗੱਲ ਦਾ ਵੀ ਇਹ ਕੀ ਕਰ ਰਹੇ ਨੇ। ਕੋਈ ਉਹਨਾਂ ਨੇ ਗਿਆਰਾਂ ਜੂਨ ਦਾ ਇਵੈਂਟ ਰੱਖਿਆ ਕੋਈ ਉੱਥੇ ਸਕਰੀਨ ਨਹੀਂ ਕਰਨ ਲਈ, ਉਹਨਾਂ ਨੇ ਕੋਈ ਦਿਖਾਉਣ ਦਿਖਾਉਣਗੇ ਕਿੱਦਾਂ ਦਾ ਕੋਈ, ਮੈਨੂੰ ਨਹੀਂ ਪਤਾ ਵੀ ਕਿਸ ਤਰ੍ਹਾਂ ਹੁੰਦਾ ਇਹ ਪ੍ਰੋਗਰਾਮ। ਤਾਂ ਜਦੋਂ ਦਿਖਾਇਆ ਤਾਂ ਉਹ ਸਿੱਧੂ ਬਾਰੇ ਗੱਲ ਚੱਲ ਰਹੀ ਹੈ, ਸਿੱਧੂ ਦੇ ਇਨਵੈਸਟੀਗੇਸ਼ਨ ਦੇ ਬਾਰੇ, ਤੇ ਉਹਨਾਂ ਨੇ ਉਹਦੇ ਕਾਫੀ ਜਿਹੜੇ ਪਹਿਲੂ ਆ ਉਹ ਦਿਖਾਏ ਨੇ। ਤਾਂ ਉਹਨਾਂ ਨੇ ਕਿੱਥੇ ਕਿੱਥੇ ਸ਼ੂਟ ਕੀਤਾ, ਸਾਨੂੰ ਇਸ ਗੱਲ ਦਾ ਕੋਈ ਗਿਆਨ ਨਹੀਂ ਹੈ। ਉਹ ਕਹਿੰਦੇ ਵੀ ਸਿੱਧੂ ਦੇ ਫਰੈਂਡ ਨੇ ਜਿਹੜੇ ਉਹਨਾਂ ਨਾਲ ਇੰਟਰਵਿਊ ਕੀਤੀਆਂ ਨੇ ਉਹਨਾਂ ਨੇ ਸਾਨੂੰ, ਮੈਨੂੰ ਤਾਂ ਕੋਈ ਲੱਗਦਾ ਨਹੀਂ ਕੋਈ ਵੀ ਫਰੈਂਡ ਕੋਈ ਸਾਡੇ ਬਾਹਰ ਵੀ ਰਹਿੰਦੇ ਆ। ਤਾਂ ਜਿੰਨੇ ਕੁ ਸਾਨੂੰ ਲੋਕ ਜਾਣਦੇ ਆ, ਸਾਡੇ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੁੰਦੇ ਆ, ਉਹ ਲਗਭਗ ਸਾਡੇ ਕੋਲੇ ਆਉਂਦੇ ਆ। ਪਰ ਉਹਨਾਂ 'ਚੋਂ ਕਿਸੇ ਬੰਦੇ ਨੂੰ, ਜਿਹੜਾ ਬੰਦਾ ਫੈਮਿਲੀ ਨੂੰ ਜਾਣਦਾ, ਉਹਨੇ ਕਿਸੇ ਨੇ ਵੀ ਉਹਨਾਂ ਨੂੰ ਇੰਟਰਵਿਊ ਜਾਂ ਕੋਈ ਸਵਾਲ ਜਵਾਬ ਨਹੀਂ ਕੀਤੇ ਉਹਨਾਂ ਨੇ ਕਿਸੇ ਨਾਲ। ਪਰੰਤੂ ਕਿਹੜੇ ਲੋਕਾਂ ਦੀ ਇਹ ਕਰਕੇ ਡਾਕੂਮੈਂਟਰੀ ਕਰ ਰਹੇ ਨੇ ਨਾ ਪਤਾ। ਮੈਂ ਉਹਦੇ 'ਚ ਖਦਸ਼ਾ ਜ਼ਾਹਰ ਕੀਤਾ ਸੀ ਵੀ ਜਿਹੜਾ ਸ਼ੁਭਦੀਪ ਦੇ ਦਾ ਟਰਾਇਲ ਹੈ, ਉਹ ਬੜਾ ਨਾਜ਼ੁਕ ਦੌਰ ਦੇ ਵਿੱਚ ਚੱਲ ਰਿਹਾ। ਦੋ ਗਵਾਹੀਆਂ ਜਿਹੜੇ ਮੁੰਡੇ ਨਾਲ ਬੈਠੇ ਸੀ ਉਹਨਾਂ ਦੀਆਂ ਹੋ ਚੁੱਕੀਆਂ ਨੇ ਤੇ ਮੇਰੀ ਸਟਾਰਟ ਹੋਣ ਵਾਲੀ ਹੈ। ਵੀ ਸਾਨੂੰ ਇਸ ਕੇਸ ਦੇ ਟਰਾਇਲ 'ਤੇ ਕੋਈ ਮਾੜਾ ਚੰਗਾ ਅਸਰ ਨਾ ਪਵੇ ਕਿਸੇ ਗੱਲ ਦਾ, ਤਾਂ ਓਨਾ ਚਿਰ ਨੂੰ ਰੁਕ ਜਾਣਾ ਚਾਹੀਦਾ। ਉਸ ਤੋਂ ਬਾਅਦ ਵੀ ਮੈਂ ਇਹੀ ਬੇਨਤੀ ਕੀਤੀ ਹੈ ਡੀ ਜੀ ਪੀ ਸਾਹਿਬ ਮਹਾਰਾਸ਼ਟਰ ਨੂੰ ਵੀ ਤੁਸੀਂ ਇਹਨਾਂ ਨੂੰ ਪਲੀਜ਼ ਇਹ ਗੱਲ ਕਹੋ ਵੀ ਜੇ ਸਾਡੀਆਂ ਗਵਾਹੀਆਂ, ਸਾਡਾ ਟਰਾਇਲ ਪੂਰਾ ਹੋ ਲੈਣ, ਉਸ ਤੋਂ ਬਾਅਦ ਕਰ ਲਓ ਜਿਹਨੇ ਕੀ ਕਰਨਾ ਹੈ। ਕੋਈ ਰੁਕਦੇ ਤਾਂ ਤੁਸੀਂ ਹੈ ਨਹੀਂ, ਸਾਨੂੰ ਪਤਾ ਇਸ ਗੱਲ ਦਾ। ਪਰੰਤੂ ਕੋਈ ਉਹੋ ਜਿਹਾ ਕੋਈ ਸ਼ਗੂਫਾ ਕੱਢ ਨਾ ਮਾਰਿਓ ਜਿਹਦੇ ਨਾਲ ਸਾਡਾ ਟਰਾਇਲ ਪ੍ਰਭਾਵਿਤ ਹੋ ਜਾਏ।
ਅਗਲਾ ਕੋਈ ਐਕਸ਼ਨ ਹੋਊਗਾ? ਇੱਕ ਲੈਟਰ ਤਾਂ ਜਾਰੀ ਕਰਤਾ, ਜੇਕਰ ਉਹ ਫਿਰ ਵੀ ਨਹੀਂ ਰੁਕਦੇ ਤਾਂ ਫਿਰ ਕੀ ਪਰਿਵਾਰ ਐਕਸ਼ਨ ਲੈਂਦਾ?
ਦੇਖੋ, ਮੈਂ ਬੀਬੀਸੀ ਦੇ ਅਦਾਰੇ ਨੂੰ ਮੇਲ ਕਰ ਚੁੱਕਿਆ ਤੇ ਉਹਨਾਂ ਨੂੰ ਲੀਗਲ ਨੋਟਿਸ ਵੀ ਦੇ ਚੁੱਕਿਆ। ਅੱਜ ਸੰਡੇ ਹੈ, ਕੱਲ੍ਹ ਨੂੰ ਅਸੀਂ ਕੋਰਟ ਦਾ ਰੁਖ ਵੀ ਕਰਾਂਗੇ। ਅਸੀਂ ਤਾਂ ਜੋ ਚੀ ਸਾਡੇ ਭਾਰਤੀ ਸੰਵਿਧਾਨ ਦੇ ਮੁਤਾਬਕ ਕਾਨੂੰਨ ਦੇ ਤਹਿਤ ਜਿਹੜੀ ਕੋਈ ਕਾਰਵਾਈ ਹੋ, ਉਹਦਾ ਚਾਰਾਜੋਈ ਅਸੀਂ ਕਰਦੇ ਰਹਿਣਾ। ਤਾਂ ਅੱਗੇ ਕਾਮਯਾਬ ਕਿੰਨੇ ਕੁ ਹੁੰਦੇ ਉਸ ਸਮੇਂ ਦੇ ਗਰਭ 'ਚ ਹੈ ਗੱਲ।